ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਮਨੁੱਖ ਨੂੰ ਸੰਸਾਰ ਦੇ ਵਿੱਚ ਆਏ ਨੂੰ ਜੋ ਅਕਾਲ ਪੁਰਖ ਵੱਲੋਂ ਹੁਕਮ ਹੋਇਆ ਹੈ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਨਾਮ ਦੇ ਰਸੀਏ ਸਤਿਗੁਰੂ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਹੈ, ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਵਾਸਤੇ ਨਾਮ ਜਪਣ ਵਾਸਤੇ ਵੀਹਵੀਂ ਸਦੀ ਦੇ ਵਾਰਸ ਬਾਬੂ ਰਜਬ ਅਲੀ ਖਾਨ ਸਾਹੋਕਿਆਂ ਵਾਲੇ ਆਪਣੀ ਕਲਮ ਦੇ ਨਾਲ ਬਹੱਤਰ ਕਲਾ ਨਜ਼ਮ ਦੇ ਵਿੱਚ ਮਨੁੱਖ ਨੂੰ ਸਮਝਾਉਣ ਦੇ ਲਈ ਜੋ ਲਿਖਿਆ ਹੈ, ਆਪ ਦੀ ਸੇਵਾ ਵਿੱਚ ਗਿਆਨੀ Bhupinder Singh ਜੀ ਕਵੀਸ਼ਰ ਮੋਗਾ ਨਿਵਾਸੀ ਇਉਂ ਬੇਨਤੀ ਕਰ ਰਿਹਾ, ਤਵੱਜੋ ਦੇਣੀ। ਆ ਕੇ ਜੱਗ ਵਿੱਚ ਭੁੱਲ ਗਿਆ ਜੀ, ਗਫਲਤਾਂ ਯਾਦ ਕਰਿਆ ਜੋ ਵਾਦ, ਫੀਮ ਖਾ ਗੁੜ ਕੇ ਕਰੀ ਜਣ ਜੁੜ ਕੇ ਮਾਰਦੇ, ਜੱਕੜਾਂ ਕਪੌੜੇ ਵੱਢਦੇ, ਉਹਦਾ ਨਾਂ ਨਾ ਜਪਦੇ ਜੀ। ਦੇਵੇ ਜੋ ਠੁਕਰ ਕਰਨ ਨਾ ਸ਼ੁਕਰ, ਬੁਰੇ ਕੰਮ ਕਰਦੇ ਭਲੇ ਕੰਮ ਛੱਡਦੇ। ਲੋਕ ਪੱਟ ਤੇ ਸ਼ਰਾਬਾਂ ਨੇ ਕੌਮ ਨਾ ਸੌਰੂ ਪਾਵਾਂ ਦੇ ਖੌਰੂ, ਹੱਥਾਂ ਵਿੱਚ ਡਾਂਗ ਮਾਰਦੇ, ਚਾਂਗਾ ਚਾੜ ਲੈ ਸਿਰ ਤੇ ਪਿਵਾਨੇ ਚਮਲਾ। ਕਦੇ ਕਰੇ ਹੰਕਾਰਿਆ ਨਾ, ਅੱਗੇ ਦਾ ਫਿਕਰ ਸੱਚੇ ਦਾ ਜ਼ਿਕਰ, ਲੋਭ ਨੇ ਛਲ ਲਿਆ ਬੰਦਾ ਕਿੱਡਾ ਕਮਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।